ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ ਤੇ ਨੇੜੇ ਸ਼ਹਿਰ ਵੀ ਫਰੀਦਕੋਟ ਹੈ ਜੀ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ, ਵਪਾਰ ਦਾ ਬਈ ਹੁਣਾਂ ਦਾ ਕੰਮ ਆ। ਅੱਜ ਤਿੰਨ ਨਾਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ ਦੋਸਤੋ, ਜਿਹਦੇ ਵਿੱਚ ਦੋ ਛੋਟੀਆਂ ਕੱਟੀਆਂ ਦੋਸਤੋ ਬੂਰੀਆਂ ਹੋਣਗੀਆਂ, ਠੀਕ ਹੈ ਜੀ। ਇਹਨਾਂ ਤੋਂ ਇਲਾਵਾ ਦੋਸਤੋ ਇੱਕ ਕੱਟੀ ਬਾਈ ਕੋਲੇ ਨੀਲੀ ਰਾਵੀ ਨਸਲ ਦੇ ਵਿੱਚ ਹੈ। ਤਿੰਨ ਨਾਗ ਦੋਸਤੋ ਇਹ ਤੋੜ ਕੇ ਦੇਖਾਂਗੇ, ਥਣ ਥੁਣ ਤੁਹਾਨੂੰ ਪੂਰੀ ਤਸੱਲੀ ਕਰਾ ਦੂੰ। ਜਿਹੜਾ ਨਾਗ ਤਿੰਨਾਂ ਦੇ ਵਿੱਚੋਂ ਤੁਹਾਨੂੰ ਜਚੂਗਾ ਉਹਦੀ ਤਸੱਲੀ ਕਰਕੇ ਖਰੀਦ ਲਿਓ ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਆ?
ਠੀਕ ਠਾਕ, ਵਧੀਆ ਜੀ।
ਆਈ ਜਾਂਦਾ ਮਾਲ ਵਿਕਰੀ ਵਾਸਤੇ?
ਹਾਂਜੀ ਹਾਂਜੀ, ਆਈ ਜਾਂਦਾ ਬਾ, ਵਿਕੀ ਜਾਂਦਾ।
ਠੀਕ ਹੈ। ਅੱਛਾ, ਇੱਕ ਵਾਰੀ ਨਾਂ ਤੇ ਆਪਣਾ ਮਾੜਾ ਜਿਹਾ ਐਡਰੈਸ ਕਨਫਰਮ ਕਰਾਇਓ।
ਨਾਮ ਆਪਣਾ ਧਰਮਿੰਦਰ ਆ, ਪਿੰਡ ਗੋਲੇ ਵਾਲਾ, ਜ਼ਿਲ੍ਹਾ ਫਰੀਦਕੋਟ ਆ ਜੀ।
ਠੀਕ ਹੈ। ਅੱਛਾ, ਵਿਕਰੀ ਵਾਸਤੇ ਹੀ ਆਉਂਦੇ ਜਾਂਦੇ ਰਹਿੰਦੇ ਆ ਪਸ਼ੂ, ਹਨਾ?
ਫਿਰੋਜ਼ਪੁਰ ਰੋਡ ਤੇ ਪਿੰਡ ਪੈ ਜਾਂਦਾ। ਹਾਂਜੀ ਹਾਂਜੀ, ਤਿੰਨ ਜਾਨਵਰ ਆ ਆਪਣੇ ਕੋਲੇ, ਦੋ ਬੂਰੇ ਆ ਬੱਚੇ ਤੇ ਇੱਕ ਨੀਲੀ ਦੀ ਆ ਕੱਟੀ।
ਹਾਂ ਹਾਂ ਹਾਂ। ਅੱਛਾ, ਇਹ ਸਭ ਨਾਲੋਂ ਛੋਟੀ ਕੱਟੀ ਆ ਇੱਧਰਲੀ।
ਹਾਂਜੀ ਹਾਂਜੀ, ਅੱਠਾਂ ਕੁ ਮਹੀਨਿਆਂ ਦਾ ਬੱਚਾ, ਅੱਠ ਕੁ ਮਹੀਨਿਆਂ ਦੀ ਆ।
ਕਿੰਨੇ ਟਾਈਮ ਦੀ ਹੋਊਗੀ ਇਹ? ਅੱਠਾਂ ਮਹੀਨਿਆਂ ਦੀ ਆ।
ਹਾਂ, ਬਾਕੀ ਬੱਚਾ ਚੰਗਾ।
ਠੀਕ ਹੈ। ਖੋਲ ਲੈ, ਖੋਲ ਲੈ ਇਹਨੂੰ। ਵੈਸੇ ਇਹ ਤੋੜ ਕੇ ਦੋਸਤੋ ਦੇਖ ਲੈਂਦੇ ਆ ਤਿੰਨੇ ਹੀ, ਠੀਕ ਹੈ। ਅੱਠ ਕੁ ਮਹੀਨੇ ਦੋਸਤੋ ਤਕਰੀਬਨ ਉਮਰ ਆ, ਸਿੰਗ ਸੁੰਗ ਸੋਹਣੇ ਆ, ਠੀਕ ਹੈ ਜੀ, ਤੇ ਰੰਗ ਸੋਹਣਾ। ਸਿੰਗ ਕਾਫੀ ਗੋਲਾਈ ਦੇ ਵਿੱਚ ਕਰ ਰਿਹਾ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣਾ ਦੋਸਤੋ ਇਹਨੇ, ਠੀਕ ਹੈ ਜੀ। ਤੇ ਐਨ ਲਾਲ ਸੁਨਹਿਰੀ ਜਾ ਇਸ ਕੱਟੀ ਦਾ ਰੰਗ। ਅੱਠ ਮਹੀਨੇ ਦੋਸਤੋ ਉਮਰ। ਤੇ ਰੇਟ ਬਾਈ ਜੀ ਕੀ ਹੋਊਗਾ ਇਹਨਾਂ ਦਾ?
ਰੇਟ ਬਾਈ ਜੀ ਐ ਆ, ਜੇ ਤਿੰਨੇ ਕੋਈ ਇਕੱਠੀਆਂ ਲੈਣਾ ਚਾਹੁੰਦਾ ਕੱਟੀਆਂ ਆਪਣੀਆਂ, ਸੱਠ ਹਜ਼ਾਰ ਚ ਸੌ ਕਿਲੋਮੀਟਰ ਵਾਟ ਪਹੁੰਚ ਫ੍ਰੀ ਹੋ ਜਾਊਗੀ
ਹਾਂਜੀ, ਅੱਛਾ ਠੀਕ ਹੈ। ਸੱਠ ਹਜ਼ਾਰ ਦੇ ਵਿੱਚ ਦੋਸਤੋ ਤਿੰਨੇ ਕੱਟੀਆਂ ਜੇ ਤੁਸੀਂ ਲੈਣੀਆਂ ਤਾਂ ਸੱਠ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਤੁਹਾਡੀ ਪਹੁੰਚ ਫ੍ਰੀ ਹੋ ਜਾਣੀ ਹੈ।
ਤਿੰਨਾਂ ਦੀ।
ਸੱਠ ਹਜ਼ਾਰ ਦੇ ਵਿੱਚ ਇਹ ਤੁਹਾਡੇ ਘਰੇ ਕੱਟੀਆਂ ਆ ਜਾਣਗੀਆਂ, ਠੀਕ ਹੈ। ਤੇ ਜੇ ਕੱਲੀ ਕੱਲੀ ਕਿਸੇ ਨੇ ਲੈਣੀ ਹੋਵੇ ਫੇਰ?
ਕੱਲੀ ਇਹਦਾ ਅਠਾਰਾਂ ਹਜ਼ਾਰ ਰੁਪਏ ਰੇਟ ਆ।
ਅੱਛਾ, ਪਹਿਲੇ ਨੰਬਰ ਵਾਲੀ, ਠੀਕ ਹੈ, ਇਹਨਾਂ ਦਾ?
ਹਾਂਜੀ, ਪਹਿਲੇ ਨੰਬਰ ਵਾਲੀ ਦਾ। ਜੇ ਕੱਲੀ ਕੱਲੀ ਲੈਣਾ ਚਾਹੁੰਦਾ ਇਹਦਾ ਇੱਕੀ ਹਜ਼ਾਰ ਆ ਤੇ ਉਹਦਾ ਵੀ ਇੱਕੀ ਹਜ਼ਾਰ ਆ।
ਠੀਕ ਹੈ। ਤੇ ਜੇ ਇਕੱਠੀਆਂ ਲੈਣੀਆਂ ਤਾਂ ਦੋਸਤੋ ਇਹ ਸੱਠ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ, ਸੌ ਕਿਲੋਮੀਟਰ ਦੀ ਪਹੁੰਚ ਵੀ ਫ੍ਰੀ ਹੋ ਜਾਣੀ ਹੈ। ਖੋਲ ਲੈ ਦੂਜੇ ਨੰਬਰ ਵਾਲੀ ਵੀ। ਇਹ ਤਾਂ ਹੋਣਗੀਆਂ ਦੋਵੇਂ ਸਾਲ ਸਾਲ ਦੀਆਂ ਕੱਟੀਆਂ,
ਹਾਂ, ਸਾਲ ਸਾਲ ਦੇ ਘੇਰੇ ਚ ਆ, ਬਸ ਥੋੜੀਆਂ ਜਿਹੀਆਂ ਲਿੱਸੀਆਂ ਹੈਗੀਆਂ।
ਠੀਕ ਹੈ। ਬਾਕੀ ਰੰਗ ਰੁੰਗ ਦੋਸਤੋ ਇਹਦਾ ਵੀ ਸੋਹਣਾ, ਲਾਲ ਬੂਰਾ ਰੰਗ ਦੋਸਤੋ ਇਹਦਾ, ਠੀਕ ਹੈ ਜੀ। ਉਮਰੋਂ ਤਾਂ ਤਕਰੀਬਨ ਇੱਕ ਸਾਲ ਦੇ ਘੇਰੇ ਦੇ ਵਿੱਚ ਤੁਸੀਂ ਇਹਦੀ ਉਮਰ ਮੰਨ ਸਕਦੇ ਹੋ। ਸਿੰਗ ਸੁੰਗ ਪਤਲੇ ਆ, ਗੋਲਾਈ ਦੇ ਵਿੱਚ ਕਰਦੀ ਆਉਂਦੀ ਆ, ਠੀਕ ਹੈ। ਜੇ ਕੱਲੀ ਕੱਲੀ ਲੈਣੀ ਤਾਂ ਦੋਸਤੋ ਇੱਕੀ ਹਜ਼ਾਰ ਰੁਪਏ ਇਸ ਕੱਟੀ ਦਾ ਰੇਟ ਆ, ਠੀਕ ਹੈ। ਜੇ ਇਕੱਠੀਆਂ ਲੈਣੀਆਂ ਤਾਂ ਦੋਸਤੋ ਸੱਠ ਹਜ਼ਾਰ ਦੇ ਵਿੱਚ ਤੁਹਾਡੀ ਪਹੁੰਚ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਵੀ ਫ੍ਰੀ ਹੋ ਜਾਣੀ ਹੈ ਜੀ, ਠੀਕ ਹੈ। ਥਣ ਦੋਸਤੋ ਚਾਰ ਨਿਖੜਵੇ, ਇੱਕ ਸਾਲ ਉਮਰ ਤੇ ਕੱਲੀ ਦਾ ਇੱਕੀ ਹਜ਼ਾਰ ਰੁਪਏ ਰੇਟ। ਤੀਜੇ ਨੰਬਰ ਵਾਲੀ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਆ ਤੇ ਤਕਰੀਬਨ ਉਮਰ ਇਹਦੀ ਵੀ ਇੱਕ ਸਾਲ ਹੀ ਹੈ। ਖੋਲ੍ਹਣੀ ਇਹਨੂੰ ਵੀ।
ਮੂੰਹ ਮਾਂ ਦੀ ਦੋਸਤੋ ਦੇਖੋ ਸੋਹਣੀ ਹੈ ਕੱਟੀ, ਇਹ ਸਿੰਗ ਸੁੰਗ ਗਲਾਈ ਦੇ ਵਿੱਚ ਹੈ, ਠੀਕ ਹੈ। ਤੇ ਮਾਰਕਿੰਗ ਇਹਦੇ ਤਿੰਨਾਂ ਪੈਰਾਂ ਤੇ ਹੈ ਕਿ ਚਾਰਾਂ ਤੇ ਹੈ?
ਹੈ ਤਾਂ ਚਾਰਾਂ ਦੇ, ਇੱਕ ਦੇ ਮਾੜੀ ਜਿਹੀ ਦੀਂਦੀ ਆ, ਥੱਲੇ ਆ।
ਅੱਛਾ, ਠੀਕ ਹੈ ਦੋਸਤੋ, ਥੋੜੀ ਜਿਹੀ ਲਿੱਸੀ ਪੈਂਦੀ ਹੈ। ਕੱਟੀ ਦਾ ਕੱਦ ਕਾਠ ਸੋਹਣਾ ਇਹਦਾ। ਉਮਰ ਇੱਕ ਸਾਲ ਹੈ ਤੇ ਰੇਟ ਇੱਕੀ ਹਜ਼ਾਰ ਰੁਪਿਆ। ਜੇ ਇਕੱਠੀਆਂ ਲੈਣੀਆਂ ਤਾਂ ਸੱਠ ਹਜ਼ਾਰ ਚ ਪਹੁੰਚ ਆ, ਠੀਕ ਹੈ, ਤੇ ਕੱਲੀ ਕੱਲੀ ਲੈਣੀ ਤਾਂ ਇਸ ਕੱਟੀ ਦਾ ਰੇਟ ਇੱਕੀ ਹਜ਼ਾਰ ਰੁਪਿਆ। ਥਣ ਦੋਸਤੋ ਤੁਹਾਨੂੰ ਦਿਖਾ ਦਿੰਨਾ, ਥਣ ਸਾਫ਼ ਹੋਣਗੇ ਜੀ। ਆ ਲਓ ਦੋਸਤੋ, ਚਾਰ ਥਣ ਨਿਖੜਵੇ ਹੋਣਗੇ, ਠੀਕ ਹੈ। ਤੇ ਰੇਟ ਜਿਹੜਾ ਦੱਸਿਆ, ਜੇ ਕੱਲੀ ਕੱਲੀ ਲੈਣੀ ਹੈ ਤਾਂ ਤੁਹਾਡਾ ਉਸ ਹਿਸਾਬ ਨਾਲ ਮਾਣ ਤਾਣ ਹੋ ਜਾਊਗਾ, ਤੇ ਜੇ ਇਕੱਠੀਆਂ ਲੈਣੀਆਂ ਤਾਂ ਤੁਹਾਡੀ ਪਹੁੰਚ ਫ੍ਰੀ ਹੋ ਜਾਣੀ ਹੈ, ਠੀਕ ਹੈ। ਜਿਹੜਾ ਨਗ ਤੁਹਾਨੂੰ ਜਚੂਗਾ ਉਹਦੀ ਤਸੱਲੀ ਕਰਕੇ ਖਰੀਦ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਆ ਬਾਈ ਜੀ।